ਆਓ ਕੁਝ ਸਮਾਂ ਗੁਰੂ ਕੀਆਂ ਕਥਾ ਕਹਾਣੀਆਂ ਦੇ ਨਾਲ ਮਨ ਬਿਰਤੀਆਂ ਨੂੰ ਇਕਾਗਰ ਕਰਨ ਦਾ ਯਤਨ ਕਰੀਏ। ਸਤਿਗੁਰੂ ਪਾਤਸ਼ਾਹ ਮਹਾਰਾਜ ਆਪ ਵਿੱਚ ਵਰਤਣ, ਅੰਗ ਸੰਗ ਹੋ ਕਰਕੇ ਸਹਾਇਤਾ ਕਰਨ। ਆਓ ਪਿਆਰ ਸਹਿਤ ਫਤਿਹ ਅਰਜ਼ ਕਰੋ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜ਼ੂਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਆਪਾਂ ਇੱਕ ਬਚਨ ਪੜ੍ਹਨੇ, ਜਿਹਦੇ ਵਿੱਚ ਹਜ਼ੂਰ ਬਚਨ ਕਰਦੇ ਨੇ ਕਿ ਸਿੱਖ ਜਿਹੜਾ ਏ ਕੇਵਲ ਆਪਣੇ ਗੁਰੂ ਦੀ ਓਟ ਤੱਕੇ। ਇੱਕ ਬਚਨ ਹਜ਼ੂਰ ਨੇ ਇਹ ਕਿਹਾ ਵੀ ਸਿੱਖ ਜਿਹੜਾ ਗੁਰੂ ਦੀ ਓਟ ਤੱਕੇ, ਤੇ ਇੱਕ ਪਾਸੇ ਗੁਰੂ ਅਰਜਨ ਸਾਹਿਬ ਬਚਨ ਕਰਦੇ ਨੇ ਵੀ ਜੇ ਗੁਰੂ ਨੂੰ ਤਿਆਗ ਕੇ, ਗੁਰੂ ਨੂੰ ਛੱਡ ਕੇ ਕਿਸੇ ਹੋਰ ਦਾ ਜੇ ਮਨੁੱਖ ਓਟ ਆਸਰਾ ਲੈਂਦਾ ਤੇ ਉਹ ਬਿਰਥਾ ਹੈ, ਵਿਅਰਥ ਹੈ। ਉਹ ਬਚਨ ਆਪ ਜੀ ਪੜ੍ਹਦੇ ਹੋ, Manukh Ki Tek Birthi Sabh Jaan। ਇੱਥੇ ਪਹਿਲਾਂ ਮਨੁੱਖ ਦੀ ਟੇਕ ਦੀ ਗੱਲ ਕੀਤੀ ਵੀ ਜਿਹੜਾ ਕੋਈ ਆਮ ਮਨੁੱਖ ਕਿਸੇ ਮਨੁੱਖ ਦੀ ਟੇਕ ਲੈਂਦਾ ਹੈ, ਕਿਸੇ ਮਨੁੱਖ ਦਾ ਸਹਾਰਾ ਲੈਂਦਾ ਹੈ, ਕਿਸੇ ਮਨੁੱਖ ਦੀ ਸਹਾਇਤਾ ਦੇ ਉੱਪਰ ਨਿਰਭਰ ਰਹਿੰਦਾ ਹੈ, ਤੇ ਸਾਹਿਬ ਕਹਿੰਦੇ ਨੇ ਉਹ ਬਿਰਥੀ ਹੈ। ਪੁੱਛਿਆ ਸਤਿਗੁਰੂ ਕਿਉਂ ਬਿਰਥੀ ਹੈ? ਉਹ ਬਿਰਥੀ ਇਸ ਵਾਸਤੇ ਹੈ ਕਿਉਂਕਿ ਦੇਵਨ ਕਉ ਏਕੈ ਭਗਵਾਨ। ਜਦੋਂ ਸੰਸਾਰਕ ਯਾਤਰਾ ਕਰਦਿਆਂ ਮਨੁੱਖ ਇਹ ਸਮਝਣ ਲੱਗ ਪਏ ਕਿ ਦੇਣ ਵਾਲਾ ਰੱਬ ਨਹੀਂ, ਦੇਣ ਵਾਲਾ ਕੋਈ ਮਨੁੱਖ ਹੈ, ਤੇ ਸਾਹਿਬ ਕਹਿੰਦੇ ਨੇ ਇੱਥੇ ਫਿਰ ਮੱਤ ਜਿਹੜੀ ਉਹ ਪਲਟ ਜਾਂਦੀ ਹੈ, ਕਿਉਂਕਿ ਦੇਵਨਹਾਰ ਕੇਵਲ ਇੱਕ ਦਾਤਾਰ ਹੈ, ਉਹਦੇ ਤੋਂ ਬਿਨਾਂ ਹੋਰ ਕੋਈ ਨਹੀਂ। ਹੁਣ ਆਪ ਜੀ ਜਾਣਦੇ ਹੋ ਪਰਿਵਾਰ ਨੇ ਓਟ ਤੱਕੀ, ਬਜ਼ੁਰਗਾਂ ਦੀ ਯਾਦ ਮਨਾਈ ਹੈ, ਪਰ ਓਟ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਲਈ ਹੈ, ਕਿਉਂਕਿ ਸਿੱਖ ਨੂੰ ਕੇਵਲ ਗੁਰੂ ਦੀ ਓਟ ਹੈ। ਹੁਣ ਭਾਈ ਸਾਹਿਬ ਬਚਨ ਪੜ੍ਹ ਰਹੇ ਸਨ ਕਿ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਹੁਣ ਜਦੋਂ ਮਨੁੱਖ ਸੰਸਾਰੀ ਯਾਤਰਾ ਆਪਣੀ ਭੋਗਦਾ ਹੈ ਤੇ ਇਸ ਸੰਸਾਰੀ ਯਾਤਰਾ ਵਿੱਚ ਇਸ ਤਰ੍ਹਾਂ ਮਾਇਆ ਦੇ ਬੰਧਨਾਂ ਵਿੱਚ ਬੱਝ ਜਾਂਦਾ ਹੈ ਕਿ ਜਿਉਂ-ਜਿਉਂ ਮਾਇਆ ਨਚਾਉਂਦੀ ਤਿਉਂ-ਤਿਉਂ ਨੱਚਦਾ ਰਹਿੰਦਾ।
ਉੱਥੇ ਕਾਰਨ ਏਕ ਹੈ, ਕਿਉਂਕਿ ਮਾਇਆ ਨੂੰ ਸਾਰਾ ਕੁਝ ਮੰਨ ਲਿਆ, ਦੇਣਹਾਰ ਜਿਹੜਾ ਹੈ ਉਹ ਰੱਬ ਨੂੰ ਛੱਡ ਕੇ ਕਿਸੇ ਹੋਰ ਨੂੰ ਮੰਨ ਲਿਆ, ਤੇ ਜਦੋਂ ਦੇਣਹਾਰ ਕੋਈ ਹੋਰ ਹੋ ਗਿਆ ਤੇ ਫਿਰ ਬੰਧਨਾਂ ਵਿੱਚ ਹੀ ਪੈਣਾ। ਜਦੋਂ ਦੇਣਹਾਰ ਰੱਬ ਨੂੰ ਮੰਨਾਂਗੇ ਫਿਰ ਪਰਮੇਸ਼ਵਰ ਨਾਲ ਏਕਮਿਕਤਾ ਹੋਵੇਗੀ। ਬਚਨ ਸਤਿਗੁਰੂ ਕਹਿੰਦੇ ਨੇ, Manukh Ki Tek Birthi Sabh Jaan, ਦੇਵਨ ਕਉ ਏਕੈ ਭਗਵਾਨ, ਜਿਸ ਕੈ ਦੀਐ ਰਹੈ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਹੁਣ ਮਨੁੱਖ ਦਏਗਾ, ਉਂਝ ਵੈਸੇ ਮਨੁੱਖ ਕੀ ਕਰਦਾ ਹੈ? ਗੁਰੂ ਅੰਗਦ ਸਾਹਿਬ ਦਾ ਇੱਕ ਬੜਾ ਪਿਆਰਾ ਬਚਨ ਹੈ। ਮਨੁੱਖ ਨੇ ਦਾਤਾਂ ਪ੍ਰਾਪਤ ਕੀਤੀਆਂ, ਹੁਣ ਦਾਤਾਂ ਪ੍ਰਾਪਤ ਕੀਤੀਆਂ ਰੱਬ ਕੋਲੋਂ, ਪਰ ਰੱਬ ਦਾ ਸ਼ੁਕਰ ਕਰਨ ਦੀ ਬਜਾਏ ਉਹ ਦਾਤ ਨਾਲ ਜੁੜ ਗਿਆ। ਜਿਹੜੀ ਦਾਤ ਉਹਨੂੰ ਪ੍ਰਾਪਤ ਹੋਈ, ਜਿਹੜੀ ਵਸਤੂ ਪ੍ਰਾਪਤ ਹੋਈ, ਜਦੋਂ ਉਸ ਵਸਤੂ ਨਾਲ ਜੁੜ ਗਿਆ ਤੇ ਸਾਹਿਬ ਕਹਿੰਦੇ ਨੇ ਇਸ ਤੋਂ ਵੱਡਾ ਮਨਮੁਖ ਹੋਰ ਕੋਈ ਨਹੀਂ। ਦੇਂਦੇ ਥਾਵੋਂ ਦਿੱਤਾ ਚੰਗਾ। ਹੁਣ ਜਿਸ ਥਾਂ ਤੋਂ ਪ੍ਰਾਪਤ ਕੀਤਾ ਹੈ ਉਸ ਥਾਂ ਨੂੰ ਪੂਜਣ ਨਾਲੋਂ, ਉਸ ਥਾਂ ਨੂੰ ਨਮਸਕਾਰ ਕਰਨ ਨਾਲੋਂ ਜੋ ਕੁਝ ਪ੍ਰਾਪਤ ਹੋਇਆ ਜੇ ਉਹਨੂੰ ਨਮਸਕਾਰ ਕਰਨ ਲੱਗ ਪਿਆ, ਉਹਦੇ ਨਾਲ ਜੁੜ ਗਿਆ, ਤੇ ਗੁਰੂ ਅੰਗਦ ਸਾਹਿਬ ਕਹਿੰਦੇ ਮਨਮੁਖ ਐਸਾ ਜਾਣੀਏ। ਉਹ ਤੇ ਮਨਮੁਖ ਹੈ, ਉਹ ਤੇ ਗੁਰੂ ਦੀਆਂ ਦਿੱਤੀਆਂ ਦਾਤਾਂ ਤੋਂ ਇਸ ਤਰ੍ਹਾਂ ਬੱਝ ਚੁੱਕਾ ਹੈ ਕਿ ਜਿੱਥੋਂ ਦਾਤ ਪ੍ਰਾਪਤ ਹੋਈ ਹੈ ਉਹਨੂੰ ਭੁਲਾ ਦਿੱਤਾ ਹੈ, ਉਹਨੂੰ ਭੁੱਲ ਗਿਆ। ਬਚਨ ਪੜ੍ਹ ਰਹੇ ਸਾਂ, ਜਿਸ ਕੈ ਦੀਐ ਰਹੈ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ, ਮਾਰੈ ਰਾਖੈ ਏਕੋ ਆਪ। ਹੁਣ ਮਾਰਨ ਵਾਲਾ ਵੀ ਉਹ ਹੈ ਤੇ ਰੱਖਣ ਵਾਲਾ ਵੀ ਪਰਮੇਸ਼ਵਰ ਆਪ ਹੈ, ਸਾਰਾ ਕੁਝ ਹੋਏ। ਹੁਣ ਇਸ ਤੋਂ ਉਲਟ ਜੇ ਦੂਸਰੇ ਬਚਨ ਗੁਰੂ ਅਰਜਨ ਸਾਹਿਬ ਦੇ ਪੜ੍ਹੀਏ, ਮੈਂ ਕੇਵਲ ਸੰਖੇਪ ਬੇਨਤੀ ਕਰ ਰਿਹਾ, ਤੇ ਉੱਥੇ ਫਿਰ ਸਿੱਖ ਨੂੰ ਉਪਦੇਸ਼ ਦਿੰਦੇ ਨੇ ਕਿ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ। ਜੇ ਸਿੱਖ ਗੁਰੂ ਦੀ ਓਟ ਤੱਕ ਲਵੇ, ਕਿਸੇ ਮਨੁੱਖ ਦੀ, ਪਦਾਰਥਾਂ ਦੀ, ਮਾਇਆ ਦੀ ਓਟ ਤੱਕਣ ਨਾਲੋਂ ਜੇ ਗੁਰੂ ਦੀ ਓਟ ਤੱਕ ਲਏ ਤੇ ਫਿਰ ਗੁਰੂ ਜਿਹੜਾ ਭੰਡਾਰੇ ਭਰਦਾ ਉਹ ਕਦੇ ਟੁੱਟਦੇ ਨਹੀਂ, ਖਤਮ ਨਹੀਂ ਹੁੰਦੇ, ਕਦੇ ਮੁੱਕਦੇ ਨਹੀਂ। ਤੇ ਇੱਥੇ ਬਚਨ ਕਹਿੰਦੇ ਨੇ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਫਿਰ ਸਿੱਖ ਕੀ ਕਰਦੇ ਨੇ? ਸਤਿਗੁਰੂ ਆਪਣੇ ਸਿੱਖ ਦੀ ਜਿਹੜੀ ਮੱਤ ਹੈ, ਮੈਲੀ ਮੱਤ ਹੈ, ਉਹਨੂੰ ਖਤਮ ਕਰ ਦਿੰਦੇ ਨੇ, ਮੈਲੀ ਮੱਤ ਨੂੰ ਦੂਰ ਕਰ ਦਿੰਦੇ ਨੇ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ, ਸਤਿਗੁਰ ਸਿੱਖ ਕੇ, ਆ ਵੇਖੋ ਬਚਨ ਆ ਗਏ ਹੁਣ, ਸਤਿਗੁਰ ਸਿੱਖ ਕੇ ਬੰਧਨ ਕੱਟ। ਪਰ ਐਸੀਆਂ ਦਾਤਾਂ ਪ੍ਰਾਪਤ ਹੁੰਦੀਆਂ ਨੇ ਜਿਹੜੀਆਂ ਕਦੇ ਮੁੱਕਦੀਆਂ ਨਹੀਂ। ਇੱਕ ਬਚਨ ਆਉਂਦਾ ਇਤਿਹਾਸ ਵਿੱਚ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਅਨੰਨ ਸੇਵਕ ਭਾਈ ਗੜੀਆ, ਕਿਉਂਕਿ ਜਦੋਂ ਵੀ ਕੋਈ ਮਨੁੱਖ ਕਿਸੇ ਮਨੁੱਖ ਕੋਲੋਂ ਕੁਝ ਪ੍ਰਾਪਤ ਕਰਦਾ ਨਾ ਤਾਂ ਹੰਕਾਰਿਆ ਜਾਂਦਾ, ਚੇਤੇ ਰੱਖਣਾ। ਤੇ ਜਦੋਂ ਗੁਰੂ ਕੋਲੋਂ ਪ੍ਰਾਪਤ ਕਰੇ ਤੇ ਸਤਿਗੁਰੂ ਬਖਸ਼ਿਸ਼ ਐਸੀ ਕਰਦੇ ਨੇ, ਦਿੱਤਾ ਵੀ ਸਾਰਾ ਕੁਝ ਹੁੰਦਾ ਹੈ ਪਰ ਸੰਸਾਰ ਨੂੰ ਨਜ਼ਰ ਵੀ ਨਹੀਂ ਆਉਂਦਾ। ਮਿਲਿਆ ਸਾਰਾ ਕੁਝ ਹੁੰਦਾ ਹੈ। ਜਿਹੜੇ ਰੱਬ ਦੇ ਪਿਆਰੇ ਨੇ ਉਹਨਾਂ ਕੋਲ ਕੀ ਕੁਝ ਨਹੀਂ ਹੈ, ਸਾਰਾ ਕੁਝ ਹੈ। ਖਜ਼ਾਨਿਆਂ ਦੇ ਮਾਲਕ ਨੇ, ਜਦੋਂ ਮਰਜ਼ੀ ਚਾਹਣ ਵਰਤ ਸਕਦੇ ਨੇ, ਪਰ ਉਹ ਪਰਮੇਸ਼ਵਰ ਦੀ ਰਜ਼ਾ ਵਿੱਚ ਰਹਿੰਦੇ ਨੇ, ਹੁਕਮ ਵਿੱਚ ਰਹਿੰਦੇ ਨੇ, ਉਹਦੀ ਯਾਦ ਨਾਲ ਜੁੜੇ ਰਹਿੰਦੇ ਨੇ। ਭਾਈ ਗੜੀਆ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ, ਭਾਈ ਕਸ਼ਮੀਰ ਜਾਓ ਤੇ ਉੱਥੋਂ ਘੋੜੇ ਖਰੀਦ ਕੇ ਲਿਆਉਣੇ ਨੇ। ਆਪ ਜੀ ਜਾਣਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਘੋੜਿਆਂ ਦੇ ਸ਼ੌਕੀਨ ਸਨ। ਹੁਣ ਹਜ਼ੂਰ ਦਾ ਹੁਕਮ ਜਿਹੜਾ ਉਹ ਸਿਰ ਮੱਥੇ ਪ੍ਰਵਾਨ ਕਰਕੇ ਇਹ ਸਿੱਖ ਤੁਰ ਪਿਆ। ਰਾਹ ਜਾਂਦਿਆਂ ਇੱਕ ਫਕੀਰ ਦਾ ਡੇਰਾ ਪੈਂਦਾ ਜਿਹਦਾ ਨਾਂ ਹੈ ਮੀਆਂ ਦੌਲਾ। ਕਿਉਂਕਿ ਕੁਝ ਕੇਵਲ ਸਿੱਖ, ਚਲੋ ਸਿੱਖ ਤੇ ਸਤਿਗੁਰੂ ਦੇ ਨਾਲ ਜੁੜੇ ਹੀ ਸਨ, ਕਈ ਅਣਮਤ ਦੇ ਵੀ ਗੁਰੂ ਸਾਹਿਬਾਨਾਂ ਨਾਲ ਐਸੇ ਜੁੜੇ ਸਨ, ਉਹਨਾਂ ਦੀਆਂ ਕਈ ਪੁਸ਼ਤਾਂ ਗੁਰੂ ਘਰ ਨਾਲ ਜੁੜੀਆਂ ਰਹੀਆਂ ਨੇ ਤੇ ਅੱਜ ਵੀ ਜੁੜੀਆਂ ਹੋਈਆਂ ਨੇ। ਕਈ ਪੁਸ਼ਤਾਂ ਉਹਨਾਂ ਦੀਆਂ ਗੁਰੂ ਘਰ ਨਾਲ ਸੰਬੰਧਿਤ ਰਹੀਆਂ। ਭਾਈ ਗੜੀਆ ਜਿਹੜਾ ਉਹ ਮੀਆਂ ਦੌਲਾ ਦੇ ਕੋਲ ਚਲਾ ਗਿਆ। ਇਹ ਫਕੀਰ ਸੀ, ਇਲਾਕੇ ਵਿੱਚ ਬੜਾ ਬੋਲਬਾਲਾ ਹੈ, ਸੰਗਤ ਮਿਲਣ ਵਾਸਤੇ ਆਈ ਹੈ, ਬੜਾ ਪਿਆਰ ਕੀਤਾ ਹੈ। ਤੇ ਮੀਆਂ ਦੌਲਾ ਨੇ ਬੜਾ ਅਦਬ ਕਰਦਿਆਂ ਭਾਈ ਗੜੀਆ ਨੂੰ ਅਗਾਂਹ ਤੱਕ ਛੱਡਣ ਵਾਸਤੇ ਆਏ ਵੀ ਸਿੱਖ ਆਇਆ ਤੇ ਅਗਾਂਹ ਤੱਕ ਛੱਡ ਕੇ ਚੱਲੀਏ। ਜਦੋਂ ਅਗਾਂਹ ਤੁਰਦੇ ਜਾਂਦੇ ਨੇ ਨਾ, ਤੇ ਮੀਆਂ ਦੌਲਾ ਦੀ ਨਿਗਾਹ ਜਿਹੜੀ ਭਾਈ ਗੜੀਆਂ ਦੇ ਪੈਰਾਂ ਤੇ ਜਾਂਦੀ ਹੈ ਤੇ ਕੀ ਵੇਖਦਾ ਹੈ ਵੀ ਪੈਰਾਂ ਵਿੱਚ ਜਿਹੜੀ ਇੱਕ ਟੁੱਟੀ ਚੱਪਲ, ਜਿਹੜੀ ਟੁੱਟਾ ਹੋਇਆ ਜੋੜਾ ਭਾਈ ਗੜੀਆ ਨੇ ਪੈਰਾਂ ਵਿੱਚ ਪਾਇਆ। ਤੇ ਮਨ ਅੰਦਰ ਖਿਆਲ ਆਇਆ ਵੀ ਹੋਵੇ ਸਿੱਖ ਗੁਰੂ ਹਰਗੋਬਿੰਦ ਸਾਹਿਬ ਦਾ ਔਰ ਇੰਨਾ ਪਿਆਰ ਵਾਲਾ ਨਿਕਟਵਰਤੀ ਸਿੱਖ ਹੋਵੇ, ਤੇ ਸਤਿਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਤਾਂ ਇਹਨੂੰ ਭੇਜਿਆ ਵੀ ਆਪਣੇ ਨਿੱਜੀ ਕੰਮ ਵਾਸਤੇ ਹੈ, ਤੇ ਕੀ ਸਤਿਗੁਰੂ ਇੱਕ ਜੋੜਾ ਨਹੀਂ ਸਨ ਲੈ ਕੇ ਦੇ ਸਕਦੇ? ਕਿਉਂ ਕਈ ਵਾਰ ਮਨ ਅੰਦਰ ਖਿਆਲ ਆ ਜਾਂਦਾ ਨਾ ਵੀ ਇਹ ਤੇ ਨਾਮ ਵੀ ਬੜਾ ਜਪਦਾ ਹੈ, ਭਜਨ ਬੰਦਗੀ ਬੜੀ ਕਰਦਾ, ਪਰ ਹੈ ਤਾਂ ਕੁਝ ਵੀ ਨਹੀਂ। ਉਹਨਾਂ ਪਿਆਰ ਵਾਲਿਆਂ ਕੋਲ, ਜੁੜਿਆ ਹੋਇਆਂ ਕੋਲ ਸਾਰਾ ਕੁਝ, ਜਿਹੜੇ ਬਚਨ ਆਪਾਂ ਆਰੰਭ ਕੀਤੇ ਨੇ, ਕਿਉਂਕਿ ਉਹਨਾਂ ਨੇ ਟੇਕ ਜਿਹੜੀ ਹੈ ਮਨੁੱਖ ਦੀ ਨਹੀਂ, ਟੇਕ ਗੁਰੂ ਦੀ ਲਈ ਹੋਈ। ਤੇ ਮਸਕੀਨ ਸਾਹਿਬ ਅਕਸਰ ਬਚਨ ਕਰਦੇ ਸਨ, ਉਹ ਕਹਿੰਦੇ ਸਨ ਵੀ ਜੇ ਰੱਬ ਕੋਲੋਂ ਕੁਝ ਮੰਗਿਆ ਨਾ, ਤੇ ਜੇ ਤੇ ਰੱਬ ਨੇ ਦੇ ਦਿੱਤਾ, ਇਹਦਾ ਮਤਲਬ ਰੱਬ ਦੀ ਮਰਜ਼ੀ ਸੀ ਵੀ ਇਹ ਤੈਨੂੰ ਪ੍ਰਾਪਤ ਹੋਵੇ। ਤੇ ਜੇ ਰੱਬ ਕੋਲੋਂ ਮੰਗਿਆ ਨਹੀਂ ਪ੍ਰਾਪਤ ਹੋਇਆ, ਤੇ ਸਮਝ ਲੈ ਵੀ ਇਹਦੇ ਵਿੱਚ ਰੱਬ ਦੀ ਮਰਜ਼ੀ ਹੈ ਨਹੀਂ ਸੀ, ਤਾਂ ਨਹੀਂ ਪ੍ਰਾਪਤ ਹੋਇਆ।
ਤੇ ਜਿਹੜਾ ਸਿੱਖ ਆਪਣੇ ਗੁਰੂ ਦੀ ਓਟ ਲੈ ਲੈਂਦਾ ਹੈ, ਫਿਰ ਉਹ ਗੁਰੂ ਨੂੰ ਪਤਾ ਵੀ ਸਮੇਂ ਨਾਲ ਇਹਨੂੰ ਕੀ ਬਖਸ਼ਿਸ਼ ਕਰਨਾ ਹੈ ਤੇ ਕੀ ਨਹੀਂ ਦੇਣਾ। ਗੁਰੂ ਜਾਣਦੇ ਨੇ, ਜੇ ਬਹੁਤਾ ਕੁਝ ਬਖਸ਼ ਦਿੱਤਾ ਤੇ ਹੰਕਾਰਿਆ ਜਾਣਾ, ਤੇ ਜੇ ਸਾਰਾ ਕੁਝ ਖੋਹ ਲਿਆ ਤੇ ਟੁੱਟ ਵੀ ਸਕਦਾ। ਸਮੇਂ ਸਮੇਂ ਅਨੁਸਾਰ ਦੇਖੋ, ਮਾਂ ਪਿਓ ਬੱਚੇ ਨੂੰ ਪਾਲਦੇ ਨੇ, ਮੈਂ ਬੇਨਤੀ ਕਰਾਂ, ਹੁਣ ਸਮੇਂ ਨਾਲ ਝਿੜਕਦੇ ਵੀ ਨੇ, ਕਈ ਵਾਰ ਮਾਂ ਚਪੇੜਾਂ ਵੀ ਮਾਰ ਦਿੰਦੀ, ਪਿਓ ਵੀ ਕੁੱਟ ਦਿੰਦਾ, ਪਰ ਉਨਾ ਹੀ ਵੱਧ ਆਪਣੇ ਬੱਚੇ ਨੂੰ ਉਹ ਲਾਡ ਵੀ ਕਰਦੇ ਨੇ। ਉਹ ਲਾਡ ਪਿਆਰ ਆਂਢ ਗੁਆਂਢ ਦਾ ਕੋਈ ਸਰੀਰ ਨਹੀਂ ਕਰ ਸਕਦਾ ਜੋ ਮਾਂ ਪਿਓ ਕਰਦੇ ਨੇ। ਕਿਸੇ ਸਰੀਰ ਤੋਂ ਚਾਚੀ, ਤਾਈ, ਮਾਮੀ, ਮਾਸੀ ਕਿਸੇ ਤੋਂ ਪ੍ਰਾਪਤ ਨਹੀਂ ਹੋ ਸਕਦਾ ਜੋ ਮਾਂ ਦੇ ਸਕਦੇ, ਜੋ ਪਿਓ ਦੇ ਸਕਦਾ। ਹਾਂ, ਝਿੜਕਦੀ ਵੀ ਉਨਾ ਹੀ ਹੈ ਮਾਂ, ਪਿਓ ਵੀ ਝਿੜਕੇਗਾ, ਕਈ ਵਾਰ ਕੁੱਟ ਵੀ ਪੈ ਜਾਂਦੀ, ਪਰ ਉਨਾ ਹੀ ਉਹ ਲਾਡ ਕਰਦੇ ਨੇ। ਹੋ ਸਕਦਾ ਹੈ ਵੇਖਣ ਵਿੱਚ ਕਿਧਰੇ ਸਿੱਖ ਗਰੀਬੀ ਵੀ ਕੱਟ ਰਿਹਾ ਹੋਵੇ, ਕਿਧਰੇ ਹੋ ਸਕਦਾ ਹੈ ਪ੍ਰਸ਼ਾਦੇ ਦਾ ਪ੍ਰਬੰਧ ਵੀ ਨਾ ਹੋਵੇ, ਪਰ ਗੁਰੂ ਨੂੰ ਪਤਾ ਹੈ ਇਹਨੂੰ ਸਮੇਂ-ਸਮੇਂ ਅਨੁਸਾਰ ਕੀ ਦੇਣਾ ਹੈ, ਉਹਦਾ ਭਰੋਸਾ ਗੁਰੂ ਦੇ ਅੱਗੇ ਹੈ। ਤੇ ਫਿਰ ਜਿਹੜਾ ਸਿੱਖ ਗੁਰੂ ਨਾਲ ਜੁੜ ਗਿਆ ਤੇ ਸਾਹਿਬ ਕਹਿੰਦੇ ਨੇ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ। ਹੁਣ ਪ੍ਰਤਪਾਲ ਕਰਨ ਲੱਗਿਆ ਤੇ ਫਿਰ ਝਿੜਕ ਵੀ ਏ, ਤੇ ਪ੍ਰਤਪਾਲ ਕਰਨ ਲੱਗਿਆ ਫਿਰ ਪਿਆਰ ਵੀ ਏ। ਸੇਵਕ ਕਉ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕਉ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਹੁਣ ਵੇਖੋ ਅਗਲਾ ਬਚਨ ਕਿੱਡੇ ਕਮਾਲ ਦਾ, ਸਤਿਗੁਰ ਸਿੱਖ ਕਾ ਹਾਲਤ ਪਲਤ ਸਵਾਰੈ। ਹੁਣ ਜਿੱਥੇ ਅਸੀਂ ਧਰਮ ਦੀ ਗੱਲ ਕਰਨੀ ਹੈ, ਵੇਖੋ ਧਾਰਮਿਕ ਗ੍ਰੰਥਾਂ ਵਿੱਚ ਜ਼ਿਕਰ ਮਿਲਦਾ ਹੈ ਵੀ ਇਹ ਜੀਵਨ ਜਿਉਂ ਕੇ ਅਗਲੇ ਅਗਲੇ ਪਾਸੇ ਕੀ ਕਰਨਾ, ਅਗਲਾ ਸਮਾਂ ਕੀ ਹੋਣਾ ਹੈ, ਅਗਾਂਹ ਕੀ ਹੋਣਾ ਹੈ, ਉਹਦੀ ਗੱਲ ਕੀਤੀ। ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਨਹੀਂ, ਜਿਹੜਾ ਸਿੱਖ ਗੁਰੂ ਨਾਲ ਜੁੜ ਜਾਏ, ਜਿਹੜਾ ਸਿੱਖ ਗੁਰੂ ਦੀ ਓਟ ਤੱਕ ਲਏ, ਉਹਦਾ ਇੱਥੇ ਹੀ ਸਾਰਾ ਕੁਝ ਹੋ ਗਿਆ। ਹਾਲਤ ਵੀ ਸਵਾਰਿਆ ਗਿਆ ਤੇ ਪਲਤ ਵੀ ਸਵਾਰਿਆ ਗਿਆ। ਅਗਲਾ ਤੇ ਹਾਲੇ ਕਿਸੇ ਵੇਖਿਆ ਨਹੀਂ ਨਾ, ਪਰ ਹਜ਼ੂਰ ਕਹਿੰਦੇ ਜਿਹੜਾ ਸਿੱਖ, ਜਿਸ ਸਿੱਖ ਨੇ ਗੁਰੂ ਦੀ ਓਟ ਤੱਕ ਲਈਏ, ਉਹਦਾ ਆ ਲੋਕ ਵੀ ਸਵਾਰੇਗਾ। ਇਹ ਲੋਕ ਸੁਖੀਏ ਪਰ ਲੋਕ ਸੁਹੇਲੇ। ਇਹਨੂੰ ਉਸ ਸਿੱਖ ਨੂੰ ਗੁਰੂ ਨੇ ਜਿਉਂਦਿਆਂ ਜੀ ਹੀ ਮੁਕਤ ਕਰ ਦਿੱਤਾ ਹੈ। ਇੱਕ ਬਚਨ ਹੋਰ ਆਉਂਦਾ ਨਾ, ਪ੍ਰਭ ਕੀ ਆਗਿਆ ਆਤਮ ਧਾਵੈ, ਜੀਵਨ ਮੁਕਤ ਸੋ ਕਹਾਵੈ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤੈ ਨਹੀਂ ਬਿਯੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਉਹਨੂੰ ਹਜ਼ੂਰ ਨੇ, ਪਰਮੇਸ਼ਵਰ ਨੇ ਜਿਉਂਦਿਆਂ ਜੀ ਮੁਕਤ ਕਰ ਦਿੱਤਾ ਹੈ, ਬੰਧਨਾਂ ਤੋਂ ਕੱਟ ਦਿੱਤਾ ਹੈ। ਤੇ ਦੂਸਰੇ ਪਾਸੇ ਜਿਹੜਾ ਸ਼ਬਦ ਪੜ੍ਹ ਰਹੇ ਸਨ ਭਾਈ ਸਾਹਿਬ, ਕਿ ਜਿਹੜਾ ਮਾਇਆ ਦੇ ਬੰਧਨਾਂ ਵਿੱਚ ਫਿਰ ਤੇ ਜਿਉਂ-ਜਿਉਂ ਉਹ ਨਚਾਉਂਦੀ ਹੈ ਤਿਉਂ-ਤਿਉਂ ਨੱਚ ਰਿਹਾ, ਜਿੱਧਰ ਲੈ ਕੇ ਜਾਂਦੀ ਹੈ ਉੱਧਰ ਜਾ ਰਿਹਾ। ਪਰ ਜਿਸ ਸਿੱਖ ਦਾ ਆਸਰਾ ਗੁਰੂ ਹੈ, ਸ਼ਬਦ ਹੈ, ਫਿਰ ਗੁਰੂ ਜਾਣਦਾ ਵੀ ਇਹਨੂੰ ਸਮੇਂ ਨਾਲ ਕੀ ਬਖਸ਼ਿਸ਼ ਕਰਨਾ ਤੇ ਕੀ ਨਹੀਂ ਦੇਣਾ। ਕਿਉਂਕਿ ਮਾਂ ਨੂੰ ਪਤਾ ਹੈ ਨਾ ਵੀ ਇੰਨੇ ਸਮੇਂ ਤੇ ਦੁੱਧ ਦੇਣਾ, ਇੰਨੇ ਸਮੇਂ ਰੋਟੀ ਦੇਣੀ, ਇੰਨੇ ਸਮੇਂ ਦਵਾਈ ਦੇਣੀ, ਜੇ ਸਮੇਂ ਤੋਂ ਅੱਗੇ ਪਿੱਛੇ ਹੋ ਜਾਏ ਤੇ ਸਰੀਰ ਵਿੱਚ ਤਬਦੀਲੀ ਹੋ ਸਕਦੀ, ਗੜਬੜ ਹੋ ਸਕਦੀ। ਉਹਨੂੰ ਪਤਾ ਸਮੇਂ ਨਾਲ ਕਦੋਂ ਰੋਟੀ ਦੇਣੀ ਹੈ, ਕਦੋਂ ਦੁੱਧ ਦੇਣਾ ਹੈ, ਕਦੀ ਕੀ ਦੇਣਾ ਹੈ। ਰੱਬ ਨੂੰ ਪਤਾ ਹੈ, ਗੁਰੂ ਨੂੰ ਪਤਾ ਹੈ ਕਿ ਸਿੱਖ ਮੇਰਾ ਨਾ ਤੇ ਟੁੱਟੇ ਹੀ ਸਹੀ ਤੇ ਨਾ ਹੀ ਹੰਕਾਰਿਆ ਜਾਏ, ਇਹਨੂੰ ਸਮੇਂ ਸਮੇਂ ਅਨੁਸਾਰ ਕੀ ਬਖਸ਼ਿਸ਼ ਕਰਨਾ, ਸਾਰਾ ਕੁਝ ਜਾਣਦੇ ਨੇ। ਮੀਆਂ ਦੌਲਤ ਦੇ ਮਨ ਅੰਦਰ ਖਿਆਲ ਆਇਆ ਵੀ ਗੁਰੂ ਹਰਗੋਬਿੰਦ ਸਾਹਿਬ ਦਾ ਸਿੱਖ ਹੈ ਤੇ ਪੈਰਾਂ ਵਿੱਚ ਟੁੱਟਾ ਜੋੜਾ, ਨਿਕਟਵਰਤੀ ਸਿੱਖ ਹੋਵੇ, ਨੇੜਲਾ ਸਿੱਖ ਹੋਵੇ, ਰੋਜ਼ ਹਜ਼ੂਰ ਦੇ ਕੋਲ ਰਹਿੰਦਾ ਹੋਵੇ, ਗੁਰੂ ਦੇ ਹੁਕਮ ਵਿੱਚ ਰਹਿੰਦਾ ਹੋਵੇ, ਤੇ ਹਾਲਾਤ ਐਉਂ। ਹੁਣ ਵੇਖੋ ਸਿੱਖ ਨੂੰ ਕੈਸੀ ਬਖਸ਼ਿਸ਼ ਕੀਤੀ। ਇੱਕ ਤਾਂ ਹੋਵੇ ਵੀ ਕਿਸੇ ਨੇ ਕਹਿ ਦਿੱਤਾ ਹੋਵੇ ਭਾਈ ਤੇਰੇ ਗੁਰੂ ਨੇ ਤੈਨੂੰ ਦਿੱਤਾ ਨਹੀਂ ਕੁਝ, ਉਹਨੂੰ ਤਾਂ ਜਵਾਬ ਦਿੱਤਾ ਜਾ ਸਕਦਾ। ਜਿਹਨੇ ਮਨ ਅੰਦਰ ਸੋਚਿਆ ਹੋਵੇ ਉਹਨੂੰ ਕਿਵੇਂ, ਹਾਲਾਂ ਸ਼ੰਕਾ ਨਹੀਂ, ਉਹਦੇ ਹੈ ਤੇ ਉਹ ਵੀ ਸਿੱਖ ਹੈ ਗੁਰੂ ਦਾ, ਮੀਆਂ ਦੌਲਾ ਵੀ ਗੁਰੂ ਹਰਗੋਬਿੰਦ ਸਾਹਿਬ ਨਾਲ ਪ੍ਰੇਮ ਕਰਦਾ, ਪਰ ਮਨ ਅੰਦਰ ਖਿਆਲ ਆ ਗਿਆ ਵੀ ਗੁਰੂ ਹਰਗੋਬਿੰਦ ਸਾਹਿਬ ਦੀਨ ਦੁਨੀਆ ਦੇ ਮਾਲਕ, ਕਿਰਪਾਲੂ ਦਿਆਲੂ ਸਤਿਗੁਰੂ, ਉਹਨਾਂ ਦਾ ਸਿੱਖ ਤੇ ਪੈਰਾਂ ਵਿੱਚ ਟੁੱਟਾ ਹੋਇਆ ਜੋੜਾ। ਕਿਉਂ ਕਈ ਵਾਰ ਮਨ ਅੰਦਰ ਖਿਆਲ ਆਉਂਦਾ ਹੀ ਹੈ ਨਾ ਵੀ ਇਹ ਤਾਂ ਬਾਣੀ ਵੀ ਇੰਨੀ ਪੜ੍ਹਦਾ, ਭਜਨ ਬੰਦਗੀ ਵੀ ਇੰਨੀ ਕਰਦਾ, ਫਿਰ ਇੰਨੇ ਦੁੱਖ, ਫਿਰ ਵੀ ਘਰ ਅਮੀਰੀ ਨਹੀਂ, ਆਹ ਨਹੀਂ, ਉਹ ਨਹੀਂ। ਨਹੀਂ, ਇਹ ਪਰਮੇਸ਼ਰ ਦੀ ਰਜ਼ਾ ਹੈ। ਮੀਆਂ ਦੌਲਤ ਦੇ ਮਨ ਅੰਦਰ ਖਿਆਲ ਆਇਆ, ਤੁਰਦਿਆਂ ਤੁਰਦਿਆਂ ਭਾਈ ਗੜੀਆ ਦੇ ਮਨ ਅੰਦਰ ਵਿਚਾਰ ਆ ਗਏ ਵੀ ਇਹਨੇ ਗੁਰੂ ਹਰਗੋਬਿੰਦ ਸਾਹਿਬ ਤੇ ਸ਼ੰਕਾ ਕੀਤਾ, ਜਾਣ ਗਏ ਅੰਦਰ ਦੀ। ਵੇਖੋ ਕਿੱਡੀ ਵੱਡੀ ਬਖਸ਼ਿਸ਼ ਕੀਤੀ ਭਾਈ ਗੜੀਆ ਤੇ। ਤੁਰਦਿਆਂ ਤੁਰਦਿਆਂ ਹਜੇ ਮੀਆਂ ਦੌਲਾ ਨੇ ਲਫ਼ਜ਼ਾਂ ਰਾਹੀਂ ਮੁਖੋਂ ਕੁਝ ਨਹੀਂ ਬੋਲਿਆ, ਸਿਰਫ ਅੰਦਰ ਸੋਚਿਆ ਵੀ ਗੁਰੂ ਹਰਗੋਬਿੰਦ ਸਾਹਿਬ ਦਾ ਸਿੱਖ ਤੇ ਸਤਿਗੁਰਾਂ ਨੇ ਕੀ ਗੱਲ ਥੋੜੀ ਮਾਇਆ ਨਾ ਦਿੱਤੀ, ਪੈਸੇ ਨਾ ਦਿੱਤੇ ਜੋੜਾ ਲੈਣ ਵਾਸਤੇ। ਸਿਰਫ ਮਨ ਅੰਦਰ ਖਿਆਲ ਆਇਆ। ਭਾਈ ਗੜੀਆ ਨੇ ਸੋਚਿਆ ਹੁਣ ਗੁਰੂ ਦੀ ਤਾਕਤ ਵਿਖਾਉਣੀ ਪੈਣੀ, ਹੁਣ ਗੁਰੂ ਤੇ ਸ਼ੰਕਾ ਆ ਗਿਆ, ਮੇਰੇ ਤੇ ਆਇਆ ਹੁੰਦਾ ਫਿਰ ਕੋਈ ਗੱਲ ਨਹੀਂ। ਤੁਰਦਿਆਂ ਤੁਰਦਿਆਂ ਸਾਹਮਣੇ ਨਾ ਕੁਝ ਠੀਕਰੀਆਂ ਪਈਆਂ ਸਨ, ਵੱਟੇ ਪਏ ਸਨ। ਹੁਣ ਭਾਈ ਗੜੀਏ ਨੇ ਕੀ ਕੀਤਾ, ਹੁਣ ਸਤਿਗੁਰਾਂ ਨੇ ਤਾਕਤ ਤਾਂ ਸਾਰੀ ਬਖਸ਼ੀ ਹੈ, ਪਰ ਕਿੱਥੇ ਵਰਤਣੀ ਕਿੱਥੇ ਨਹੀਂ, ਉਹ ਸਿੱਖ ਗੁਰੂ ਦੇ ਹੁਕਮ ਵਿੱਚ ਰਹਿ ਕੇ ਵਰਤਦਾ ਹੈ ਨਾ। ਉਸ ਭਾਈ ਗੜੀਏ ਨੇ ਸਾਰੀ ਉਹ ਠੀਕਰੀਆਂ ਤੇ ਵੱਟੇ ਜਿਹੜੇ ਸਨ ਹੀਰੇ ਜਵਾਹਰਾਤ 'ਚ ਤਬਦੀਲ ਕਰ ਦਿੱਤੇ। ਤੇ ਮੀਆਂ ਦੌਲਾ ਵੇਖ ਕੇ ਬੜਾ ਹੈਰਾਨ ਹੋਇਆ। ਉਹ ਕਹਿੰਦਾ ਭਾਈ ਗੜੀਆ ਆਹ ਕੀ? ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਦੀ ਤਾਕਤ ਹੈ। ਤੁਹਾਡੇ ਮਨ ਅੰਦਰ ਇਹ ਖਿਆਲ ਆਇਆ ਸੀ ਨਾ ਵੀ ਗੁਰੂ ਦਾ ਸਿੱਖ ਤੇ ਪੈਰਾਂ ਵਿੱਚ ਟੁੱਟਾ ਜੋੜਾ, ਮੀਆਂ ਦੌਲਾ ਕਹਿੰਦੇ ਮੈਂ ਤਾਂ ਮਨ ਅੰਦਰ ਸੋਚਿਆ ਸੀ। ਕਹਿੰਦੇ ਹਾਂ, ਤੁਸਾਂ ਭਾਵੇਂ ਮਨ ਅੰਦਰ ਸੋਚਿਆ, ਪਰ ਮੈਨੂੰ ਪਤਾ ਲੱਗ ਗਿਆ ਸੀ ਵੀ ਮੇਰੇ ਗੁਰੂ ਦੀ ਬਖਸ਼ਿਸ਼ ਤੇ ਮੇਰੇ ਗੁਰੂ ਦੀ ਤਾਕਤ ਤੇ ਸ਼ੰਕਾ ਕੀਤਾ ਗਿਆ। ਮੈਂ ਤੁਹਾਨੂੰ ਵਿਖਾਇਆ ਹੈ ਵੀ ਮੈਨੂੰ ਤਾਂ ਗੁਰੂ ਨੇ ਆਹ ਕੁਝ ਦਿੱਤਾ ਹੈ, ਮੈਂ ਚਾਹਾਂ ਜੋ ਮਰਜ਼ੀ ਕਰ ਸਕਣਾ। ਪਰ ਕਹਿੰਦੇ ਨਹੀਂ, ਮੈਂ ਗੁਰੂ ਦੇ ਹੁਕਮ ਵਿੱਚ ਖਾਂ। ਇਹ ਟੁੱਟਾ ਹੋਇਆ ਜੋੜਾ ਜਿਹੜਾ ਹੈ ਨਾ, ਮੈਨੂੰ ਪਲ ਪਲ ਚੇਤੇ ਕਰਾਉਂਦਾ ਹੈ ਵੀ ਮੈਂ ਗੁਰੂ ਹਰਗੋਬਿੰਦ ਸਾਹਿਬ ਨੂੰ ਚੇਤੇ ਵਿੱਚ ਰੱਖਣਾ ਹੈ, ਕਿਧਰੇ ਮੈਂ ਭੁੱਲ ਨਾ ਜਾਵਾਂ। ਇੱਕ ਸੂਫੀ ਫਕੀਰ ਸੀ, ਉਹ ਤੁਰਿਆ ਜਾਂਦਾ, ਰੋਜ਼ ਨਿੱਤ ਮਸਜਿਦ ਜਾਂਦਾ ਤੇ ਪੈਰਾਂ ਵਿੱਚ ਉਹਦੇ ਜੋੜਾ ਨਹੀਂ। ਤੇ ਇੱਕ ਦਿਨ ਅੱਲਾਹ ਨੂੰ ਬੇਨਤੀ ਕਰਦਾ ਖੁਦਾ ਅੱਗੇ, ਕਹਿਣ ਲੱਗਾ, ਐ ਅੱਲਾਹ ਪਾਕ ਖੁਦਾ, ਮੈਂ ਰੋਜ਼ ਮਸਜਿਦ ਜਾਂਦਾ, ਪੰਜੇ ਵਕਤ ਦੀ ਨਮਾਜ਼ ਪੜ੍ਹਨਾ, ਤੇ ਜੇ ਤੂੰ ਮੇਰੇ ਤੇ ਇੰਨੀ ਕਿਰਪਾ ਕਰ ਦੇ ਕਿਧਰੇ ਮੈਨੂੰ ਜੋੜਾ ਲੈ ਦੇਵੇਂ ਨਾ। ਤੇ ਫਕੀਰ ਜਿੱਥੇ ਕੋਈ ਥਾਂ ਮਿਲ ਗਈ ਪੈ ਗਏ। ਜੇ ਤੂੰ ਮੈਨੂੰ ਜੋੜਾ ਲੈ ਦੇਵੇਂ ਤੇਰਾ ਬੜਾ ਸ਼ੁਕਰ ਹੋਵੇ, ਮੈਂ ਮਸਜਿਦ ਤੇ ਰੋਜ਼ ਆਉਂਦਾ ਵਾਂ, ਪਰ ਮੇਰੇ ਪੈਰ ਸੜਦੇ ਨੇ, ਧੁੱਪ ਲੱਗਦੀ ਏ, ਮੇਰੇ ਪੈਰ ਸੜਦੇ ਨੇ, ਪੈਰਾਂ ਵਿੱਚ ਛਾਲੇ ਹੋ ਗਏ ਨੇ, ਤੇ ਜੇ ਤੂੰ ਕਿਰਪਾ ਕਰੇ ਮੈਨੂੰ ਇੱਕ ਜੋੜਾ ਲੈ ਦੇਵੇਂ ਤੇ ਮੈਂ ਰੋਜ਼ ਮਸਜਿਦ ਇਸ ਤਰ੍ਹਾਂ ਹੀ ਆਇਆ ਕਰਾਂਗਾ, ਹੁਣ ਵੀ ਤੇ ਆਉਣਾ ਹੀ ਆ ਤੇ ਅੱਗੇ ਵੀ ਆਇਆ ਕਰਾਂਗਾ। ਤੁਰਦਿਆਂ ਤੁਰਦਿਆਂ ਜਦੋਂ ਮਸਜਿਦ ਤੇ ਪਹੁੰਚਿਆ ਨਾ, ਤੇ ਕੀ ਵੇਖਦੇ ਵੀ ਮਸਜਿਦ ਦੀਆਂ ਪੌੜੀਆਂ ਇੱਕ ਸਰੀਰ ਚੜ੍ਹ ਰਿਹਾ, ਪਰ ਧਿਆਨ ਕੀ ਜਾਂਦਾ ਉਸ ਫਕੀਰ ਦਾ ਵੀ ਜਿਹੜਾ ਸਰੀਰ ਮਸਜਿਦ ਦੀਆਂ ਪੌੜੀਆਂ ਚੜ੍ਹ ਰਿਹਾ ਨਾ, ਉਹਦੀਆਂ ਲੱਤਾਂ ਹੀ ਹੈ ਨਹੀਂ। ਉਹ ਕਹਿੰਦੇ ਵਾਹ ਓਏ ਖੁਦਾ, ਮੈਂ ਤੇ ਲੱਤਾਂ ਵੀ ਹੈ ਨੇ, ਮੈਂ ਤੇ ਜੋੜੇ ਦੀ ਮੰਗ ਕਰ ਰਿਹਾ ਸਾਂ, ਇਹਦੇ ਕੋਲ ਤੇ ਲੱਤਾਂ ਹੀ ਹੈ ਨਹੀਂ, ਇਹ ਤੇ ਫਿਰ ਤੇਰੇ ਦਰ ਤੇ ਆ ਰਿਹਾ। ਨਹੀਂ, ਮੈਨੂੰ ਜਿੰਨਾ ਕੁ ਦਿੱਤਾ ਮੈਂ ਉਹਦੇ ਵਿੱਚ ਹੀ ਖੁਸ਼ ਹਾਂ, ਮੈਨੂੰ ਜਿੰਨਾ ਦਿੱਤਾ ਉਹਦੇ ਵਿੱਚ ਹੀ ਮੈਂ ਰਾਜ਼ੀ ਹਾਂ। ਕਿਉਂਕਿ ਕਈ ਵਾਰ ਮਨੁੱਖ ਹਰ ਪ੍ਰਕਾਰ ਦੀ ਮੰਗ ਤੇ ਰੱਖ ਲੈਂਦਾ, ਪਰ ਫਿਰ ਪਰਮੇਸ਼ਵਰ ਵਾਹਿਗੁਰੂ ਨੂੰ ਭੁਲਾ ਦਿੰਦਾ ਨਾ। ਤੇ ਇਸ ਕਰਕੇ ਹਜ਼ੂਰ ਕਹਿੰਦੇ ਵੀ ਜਿਹੜੇ ਸਿੱਖ ਨੇ ਗੁਰੂ ਦੀ ਓਟ ਤੱਕੀ ਹੋਈ, ਫਿਰ ਉਹ ਦਾਤਾਂ ਨਾਲ ਨਹੀਂ, ਉਹ ਪਦਾਰਥਾਂ ਨਾਲ ਨਹੀਂ ਜੁੜਦਾ। ਮੀਆਂ ਦੌਲਾ ਦੇ ਵਿਚਾਰਾਂ ਨੂੰ ਜਦੋਂ ਇਸ ਤਰ੍ਹਾਂ ਤਬਦੀਲ ਕੀਤਾ ਭਾਈ ਗੜੀਏ ਨੇ, ਮੀਆਂ ਦੌਲਾ ਨੇ ਮੱਥਾ ਟੇਕ ਦਿੱਤਾ। ਭਾਈ ਗੜੀਆ ਕਹਿਣ ਲੱਗੇ, ਮੀਆਂ ਜੀ ਚੇਤੇ ਰੱਖਣਾ, ਗੁਰੂ ਦੀ ਬਖਸ਼ਿਸ਼ਾਂ ਤੇ ਕਦੇ ਸ਼ੰਕੇ ਨਹੀਂ ਕਰੀਦੇ। ਉਹਨੂੰ ਪਤਾ ਹੈ ਕਿ ਸਿੱਖ ਨੂੰ ਸਮੇਂ-ਸਮੇਂ ਅਨੁਸਾਰ ਕਿਹੜੀ ਦਾਤ ਦੇਣੀ ਹੈ, ਕਿਹੜੀ ਦਾਤ ਨਹੀਂ ਦੇਣੀ ਹੈ, ਉਹ ਜਾਣਦੇ ਨੇ। ਉਹਨਾਂ ਨੂੰ ਪਤਾ ਹੈ ਭਾਈ ਲਹਿਣਾ ਕਿੰਨੀ ਸੇਵਾ ਕੀਤੀ। ਤੇ ਇੱਕ ਦਿਨ ਮਾਤ ਸੁਲੱਖਣੀ ਘਰ ਵਿੱਚ ਬੈਠੇ ਸਨ, ਆਏ ਕੁਝ ਸਮੇਂ ਲਈ ਘਰ ਗਏ ਸਨ। ਹਜ਼ੂਰ ਨੇ ਹੁਕਮ ਕੀਤਾ ਸੀ ਵੀ ਤੁਸੀਂ ਪਰਿਵਾਰ ਦੀ ਜ਼ਿੰਮੇਵਾਰੀ ਸਮਾਪਤ ਕਰ ਆਓ, ਫਿਰ ਤੁਸੀਂ ਸਾਡੇ ਕੋਲ ਆ ਜਾਣਾ। ਸਾਰੇ ਪਰਿਵਾਰ ਦਾ ਭਾਰ ਆਪਣਾ ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ ਨੂੰ ਸੌਂਪ ਕੇ ਜਦੋਂ ਵਾਪਸ ਆਏ ਨਾ, ਬੜੀ ਸੁੰਦਰ ਪੁਸ਼ਾਕ ਪਾਈ ਸੀ, ਬਹੁਤ ਵਧੀਆ ਮਹਿੰਗੇ ਵਸਤਰ ਪਾਏ। ਤੇ ਕਹਿਣ ਲੱਗੇ, ਮਾਂ ਕਿੱਥੇ ਨੇ ਸਤਿਗੁਰੂ? ਉਹ ਕਿਤੇ ਖੇਤਾਂ ਵਿੱਚ ਗਏ ਹੋਏ ਨੇ। ਉੱਥੇ ਚਲੇ ਗਏ ਆਪਣੇ ਪਿਆਰੇ ਦੇ ਕੋਲ।
ਜਾ ਕੇ ਮੱਥਾ ਟੇਕਿਆ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਲਹਿਣਿਆ ਆ ਗਏ, ਚੱਲ ਜੇ ਫਿਰ ਆ ਹੀ ਗਿਆ ਮੈਂ ਤੇ ਆ ਨਰਮੇ ਦੀ ਪੰਡ ਤੇ ਆ ਘਰ ਛੱਡ ਕੇ ਆ। ਹਜ਼ੂਰ ਖੇਤਾਂ ਵਿੱਚ ਕਹਿੰਦੇ ਅਸੀਂ ਤੇਰੇ ਮਗਰ ਆਉਂਦੇ ਹਾਂ, ਆ ਘਰ ਲੈ ਕੇ ਜਾ। ਹੁਣ ਚਿੱਕੜ ਨਾਲ ਸਾਰਾ ਲਿਬੜੀ ਹੁੰਦੀ ਪੰਡ, ਆਪ ਜੀ ਨੂੰ ਪਤਾ। ਪਰ ਭਾਈ ਲਹਿਣਾ ਸਾਹਿਬ ਨੇ ਇੱਕ ਮਿੰਟ ਵੀ ਬਿਲਕੁਲ ਇਹ ਨਾ ਸੋਚਿਆ ਵੀ ਮੈਂ ਇੰਨੇ ਮਹਿੰਗੇ ਵਸਤਰ ਪਾਏ ਨੇ, ਮਹਿੰਗੀ ਪੁਸ਼ਾਕ ਪਾਈ, ਇਹ ਗੰਦੀ ਹੋ ਜਾਏਗੀ, ਇਹ ਖਰਾਬ ਹੋ ਜਾਵੇਗੀ। ਉਹਨਾਂ ਪੰਡ ਚੁੱਕੀ, ਛਿੱਟੇ ਸਾਰੇ ਜਿਹੜੇ ਸਨ ਉਹ ਵਸਤਰਾਂ 'ਤੇ ਪੈ ਗਏ, ਪੁਸ਼ਾਕ ਜਿਹੜੀ ਸੀ ਉਹ ਲਿਬੜ ਗਈ, ਘਰ ਆ ਗਏ। ਤੇ ਮਾਤ ਸੁਲੱਖਣੀ ਨੇ ਵੇਖ ਕੇ ਬੜਾ ਅਚਰਜ ਹੈਰਾਨੀ ਹੋਈ। ਤੇ ਜਦੋਂ ਮਗਰ ਸਤਿਗੁਰ ਆਏ ਨਾ, ਤੇ ਸਤਿਗੁਰੂ ਪਾਤਸ਼ਾਹ ਜਦੋਂ ਆਏ ਤੇ ਕਹਿਣ ਲੱਗੇ, ਸੁਆਮੀ ਜੀ ਠੀਕ ਹੈ ਤੁਹਾਡਾ ਸੇਵਾਦਾਰ ਹੈ, ਤੁਸਾਂ ਸੇਵਾ ਲੈਣੀ, ਪਰ ਘੱਟੋ ਘੱਟ ਇਹ ਤਾਂ ਵੇਖ ਲੈਂਦੇ ਵੀ ਉਹਨੇ ਮਹਿੰਗੇ ਪੁਸ਼ਾਕ ਪਾਈ ਸੀ, ਮਹਿੰਗੇ ਵਸਤਰ ਪਾਏ ਨੇ, ਇਹ ਸਾਰੇ ਖਰਾਬ ਹੋ ਗਏ, ਆ ਸਾਰੀ ਪੰਡ ਤੁਸਾਂ ਉਹਨੂੰ ਚੁਕਾ ਦਿੱਤੀ, ਕੋਈ ਹੋਰ ਸੇਵਾ ਲਾ ਦਿੰਦੇ ਜਾਂ ਘੱਟੋ ਘੱਟ ਵਸਤਰ ਤਾਂ ਬਦਲਾ ਲੈਂਦੇ ਨਾ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਸੁਲੱਖਣੀਏ, ਜਿਹੜੀ ਪੰਡ ਇਹਨੂੰ ਚੁਕਾਈ ਹੈ ਨਾ, ਦੁਨੀਆ ਵਿੱਚ ਕੋਈ ਹੋਰ ਚੁੱਕ ਹੀ ਨਹੀਂ ਸੀ ਸਕਦਾ। ਜਿਹੜੀ ਪੰਡ ਇਹਨੂੰ ਚੁਕਾਈ ਅਸੀਂ, ਗੁਰੂ ਨੂੰ ਪਤਾ ਹੈ ਨਾ ਸਾਰਾ, ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਸੁਲੱਖਣੀ, ਜਿਹੜੀ ਪੰਡ ਇਹਨੇ ਚੁੱਕੀ ਏ ਇਹਦੇ ਤੋਂ ਇਲਾਵਾ ਕਿਸੇ ਚੁੱਕ ਨਹੀਂ ਸੀ ਸਕਣੀ। ਤੇ ਰਹੀ ਗੱਲ ਪੰਡ ਦੀ, ਕਦੇ ਮੇਰੀਆਂ ਨਿਗਾਹਾਂ ਨਾਲ ਵੇਖੀ, ਇਹ ਸਿਰ ਤੇ ਪੰਡ ਨਹੀਂ, ਦੀਨ ਦੁਨੀਆ ਦਾ ਛਤਰ ਹੈ। ਤੇ ਰਹੀ ਗੱਲ ਛਿੱਟਿਆਂ ਦੀ, ਚਿੱਕੜ ਦੇ ਛਿੱਟੇ ਪਏ ਨੇ, ਇਹ ਵੀ ਕਦੇ ਮੇਰੀਆਂ ਅੱਖਾਂ ਨਾਲ ਵੇਖੀ, ਮੈਂ ਲਹਿਣੇ ਨੂੰ ਇੰਨਾ ਕੁ ਪਿਆਰ ਕਰਨਾ, ਇਹ ਛਿੱਟੇ ਮੈਨੂੰ ਛਿੱਟੇ ਨਹੀਂ, ਦਰਗਾਹ ਚੋਂ ਕੇਸਰ ਦੇ ਛਿੱਟੇ ਲੱਗਦੇ ਨੇ, ਜਿਵੇਂ ਲਹਿਣੇ ਦੇ ਉੱਤੇ ਦਰਗਾਹ ਚੋਂ ਕੇਸਰ ਦੇ ਛਿੱਟੇ ਕਿਸੇ ਨੇ ਪਾਏ ਹੋਣ। ਇਹ ਗੁਰੂ ਦੀ ਬਖਸ਼ਿਸ਼ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕਉ ਜੀ ਨਾਲ ਸਮਾਰੈ। ਹਿਰਦੇ ਨਾਲ ਸੰਭਾਲ ਕੇ ਰੱਖਦੇ ਨੇ, ਸਿੱਖ ਦੀ ਪ੍ਰਤਪਾਲਣਾ ਕਰਦੇ ਨੇ, ਤੇ ਉਹਨੂੰ ਪਤਾ ਵੀ ਸਮੇਂ ਸਮੇਂ ਅਨੁਸਾਰ ਕਿਹਨੂੰ ਕਿਹੜੀ ਬਖਸ਼ਿਸ਼ ਕਰਨੀ, ਕਿਹਨੂੰ ਕਿਹੜੀ ਬਖਸ਼ਿਸ਼ ਕਰਨੀ। ਇੱਕ ਘਟਨਾ ਮੈਨੂੰ ਹੋਰ ਯਾਦ ਆਈ। ਜਦੋਂ ਬੰਦਾ ਪਰਮੇਸ਼ਰ ਤੋਂ ਬੇਮੁਖ ਹੋ ਜਾਏ ਫਿਰ ਨਹੀਂ, ਉਹਨੂੰ ਪਤਾ ਹੈ ਸਮੇਂ ਅਨੁਸਾਰ ਕਿਹਨੂੰ ਕੀ ਦੇਣਾ, ਉਹ ਦਾਤਾ ਹੈ ਔਰ ਸਾਰਿਆਂ ਨੂੰ ਦੇਣ ਵਾਲਾ ਹੈ। ਤੇ ਸਿੱਖ ਨੇ ਸਿਰਫ ਜਿਹੜਾ ਦੇਣਹਾਰ ਦਾਤਾਰ ਹੈ, ਜਿਹੜਾ ਬੰਧਨਾਂ ਨੂੰ ਕੱਟਣ ਵਾਲਾ ਹੈ, ਜਿਹੜਾ ਪ੍ਰਤਪਾਲਣਾ ਕਰਨ ਵਾਲਾ ਹੈ, ਪਾਲਣ ਵਾਲਾ ਹੈ, ਸੰਭਾਲਣ ਵਾਲਾ ਹੈ, ਹਲਤ ਪਲਤ ਸਵਾਰਨ ਵਾਲਾ ਹੈ, ਕੇਵਲ ਉਹਦੇ ਚਰਨਾਂ ਦੇ ਨਾਲ ਜੁੜਨਾ ਹੈ, ਬਾਕੀ ਕੰਮ ਉਹਦਾ ਹੈ। ਉਹਨੂੰ ਪਤਾ ਕੀ ਕਰਨਾ ਕੀ ਨਹੀਂ। ਇੱਕ ਦਿਨ ਇਹ ਘਟਨਾ ਹੁੰਦੀ ਹੈ ਈਸਾਈ ਮੱਤ ਵਿੱਚ, ਮੂਸੇ ਪੈਗੰਬਰ ਨੇ ਖੁਦਾ ਨੂੰ ਆਖਿਆ ਵੀ ਤੁਸੀਂ ਸਾਰੇ ਸੰਸਾਰ ਦੀ ਜ਼ਿੰਮੇਵਾਰੀ, ਇਹ ਘਟਨਾ ਇੱਕ ਸਮਝਣ ਮਾਤਰ, ਤੁਸੀਂ ਸਾਰੇ ਸੰਸਾਰ ਦਾ ਕਾਰ ਭਾਰ ਸੰਭਾਲਿਆ ਹੈ, ਤੇ ਜੇ ਤੁਸੀਂ ਇਹਦੇ ਵਿੱਚੋਂ ਇੱਕ ਦੋ ਡਿਊਟੀਆਂ ਮੈਨੂੰ ਦੇ ਦਿਓ, ਤੇ ਲੋਕਾਂ ਨੂੰ ਰਿਜ਼ਕ ਦੇਣ ਦੀ ਜਿਹੜੀ ਡਿਊਟੀ ਹੈ ਤੁਸੀਂ ਉਹ ਮੈਨੂੰ ਦੇ ਦਿਓ। ਖੁਦਾ ਕਹਿਣ ਲੱਗੇ, ਪੈਗੰਬਰ ਮੂਸਾ, ਇਹ ਡਿਊਟੀ ਤੇਰੇ ਕੋਲੋਂ ਨਿਭਾਈ ਨਹੀਂ ਜਾਣੀ, ਇਹ ਬੜੀ ਵੱਡੀ ਡਿਊਟੀ ਹੈ, ਸਾਰੇ ਸੰਸਾਰ ਨੂੰ ਰਿਜ਼ਕ ਦੇਣਾ। ਉਹ ਕਹਿੰਦਾ ਜੀ ਨਹੀਂ, ਮੈਂ ਨਿਭਾਵਾਂਗਾ। ਕਹਿਣ ਲੱਗੇ ਫਿਰ ਇਸ ਤਰ੍ਹਾਂ ਕਰ, ਆ ਇੱਕ ਪਿੰਡ ਦਿੱਤਾ ਤੈਨੂੰ, ਇਸ ਪਿੰਡ ਵਿੱਚ ਸਭ ਨੂੰ ਰੋਜ਼ੀ ਮਿਲਣੀ ਚਾਹੀਦੀ, ਕੋਈ ਰਵੇ ਨਾ। ਜੇ ਇਹਦੇ ਵਿੱਚ ਤੂੰ ਕਾਮਯਾਬ ਹੋ ਗਿਆ ਫਿਰ ਸਾਰੇ ਸੰਸਾਰ ਦਾ ਕਾਰ ਵਿਹਾਰ ਤੈਨੂੰ ਦੇ ਦਿਆਂਗੇ। ਉਹ ਕਹਿੰਦੇ ਜੀ ਠੀਕ ਹੈ। ਅਗਲਾ ਦਿਨ ਚੜ੍ਹਿਆ ਜੀ, ਸਵੇਰ ਤੋਂ ਜਿਉਂ ਤੁਰਿਆ ਸਾਰਿਆਂ ਨੂੰ ਰਿਜ਼ਕ ਬਖਸ਼ਦਾ ਬਖਸ਼ਦਾ ਦੋ ਬੰਦਿਆਂ ਨੂੰ ਰਿਜ਼ਕ ਨਹੀਂ ਦਿੱਤਾ ਉਹਨੇ। ਕਿਹੜੇ ਸਨ ਜੀ? ਇੱਕ ਉਹ ਜਿਹੜੇ ਸੂਰ ਦਾ ਮਾਸ ਖਾਂਦੇ ਸਨ, ਉਹਨਾਂ ਨੂੰ ਰਿਜ਼ਕ ਨਾ ਦਿੱਤਾ। ਦੂਸਰਾ ਉਹ ਇੱਕ ਸਰੀਰ ਇੰਨਾ ਕੁ ਬਦਖੋਰੀ ਸੀ, ਉਹਨੇ ਕਬਰਾਂ ਵਿੱਚੋਂ ਇੱਕ ਮਰੀ ਹੋਈ ਔਰਤ ਦੇ ਸਰੀਰ ਨੂੰ ਕੱਢ ਕੇ ਉਹਦੇ ਨਾਲ ਵਿਭਚਾਰ ਕਮਾਇਆ, ਮਾੜਾ ਕਰਮ ਕੀਤਾ, ਕਬਰ ਪੁੱਟ ਕੇ ਲਾਸ਼ ਨਾਲ, ਮਰੀ ਹੋਈ ਔਰਤ ਦੇ ਨਾਲ ਉਹਨੇ ਕੁਕਰਮ ਕਮਾਇਆ, ਉਹਨੂੰ ਉਹਨੇ ਰਿਜ਼ਕ ਨਾ ਦਿੱਤਾ। ਜਦੋਂ ਸ਼ਾਮਾਂ ਪਈਆਂ, ਖੁਦਾ ਅੱਗੇ ਪੇਸ਼ ਹੋਏ ਤੇ ਖੁਦਾ ਪੁੱਛਣ ਅੱਲਾਹ ਨੇ ਪੁੱਛਿਆ ਵੀ ਸਾਰਿਆਂ ਨੂੰ ਰਿਜ਼ਕ ਦਿੱਤਾ ਹੈ? ਕਹਿੰਦਾ ਜੀ ਹਾਂ, ਸਾਰਿਆਂ ਨੂੰ, ਸਭ ਨੂੰ ਰਿਜ਼ਕ ਦਿੱਤਾ, ਸਾਰਿਆਂ ਨੂੰ ਦੇ ਕੇ ਆਏ, ਪਰ ਦੋ ਸਰੀਰਾਂ ਨੂੰ ਮੈਂ ਰਿਜ਼ਕ ਨਹੀਂ ਦਿੱਤਾ। ਕਿਹੜੇ ਜੀ? ਇੱਕ ਉਹ ਜਿਹੜੇ ਸੂਰ ਦਾ ਮਾਸ ਖਾਂਦੇ ਸਨ, ਇੱਕ ਜਿਹੜਾ ਬਦਖੋਰੀ ਕਰ ਰਿਹਾ ਸੀ। ਖੁਦਾ ਕਹਿਣ ਲੱਗਾ ਫਿਰ ਇਹ ਤਾਂ ਗਲਤੀ ਹੋ ਗਈ ਨਾ। ਉਹ ਕਹਿੰਦੇ ਜੀ ਉਹਨੂੰ ਕਿਉਂ ਰਿਜ਼ਕ ਦੇਣਾ, ਉਹ ਤੇ ਮਾੜਾ ਕਰਮ ਕਮਾ ਰਹੇ ਸਨ। ਖੁਦਾ ਕਹਿਣ ਲੱਗਾ ਇਹੀ ਤੇ ਫਰਕ ਹੈ ਤੇਰੇ ਤੇ ਮੇਰੇ ਵਿੱਚ, ਤੈਨੂੰ ਕਰਮਾਂ ਦਾ ਨਿਬੇੜਾ ਕਰਨ ਵਾਸਤੇ ਨਹੀਂ ਸੀ ਕਿਹਾ, ਰਿਜ਼ਕ ਦੇਣ ਵਾਸਤੇ ਕਿਹਾ ਸੀ। ਮੈਂ ਰਿਜ਼ਕ ਸਾਰਿਆਂ ਨੂੰ ਦਿੰਦਾ, ਭਾਵੇਂ ਉਹ ਚੰਗਾ ਹੈ ਭਾਵੇਂ ਮਾੜਾ ਹੈ, ਕਿਉਂਕਿ ਕਰਮਾਂ ਦਾ ਲੇਖਾ ਜੋਖਾ ਬਾਅਦ ਵਿੱਚ ਹੋਣਾ ਹੈ। ਪਰ ਮੇਰਾ ਇਹ ਬਿਰਦ ਹੈ, ਰੱਬ ਦਾ ਬਿਰਦ ਹੈ ਕਿ ਉਹਨੇ ਰਿਜ਼ਕ ਸਾਰਿਆਂ ਨੂੰ ਦੇਣਾ ਹੈ। 84 ਲੱਖ ਜੋਨ ਉਪਾਈ ਰਿਜ਼ਕ ਦਿਆ ਸਭ ਹੂੰ ਕੋ ਤਦ ਕਾ, ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਹੈ, ਕਰਮਾਂ ਦਾ ਲੇਖਾ ਜੋਖਾ ਬਾਅਦ ਦਾ ਵਿਸ਼ਾ ਹੈ। ਮਨ ਅੰਦਰ ਸ਼ੰਕਾ ਆ ਗਿਆ ਵੀ ਸਾਰਿਆਂ ਨੂੰ ਰਿਜ਼ਕ ਦਿੰਦੇ ਹੋ? ਉਹ ਕਹਿੰਦਾ ਜੀ ਹਾਂ। ਖੁਦਾ ਕਹਿਣ ਲੱਗੇ ਸਾਰਿਆਂ ਨੂੰ। ਉਹਨੇ ਆਪਣੀ ਟੋਪੀ ਵਿੱਚ ਨਾ ਇੱਕ ਕੀੜਾ ਡੱਬੀ ਵਿੱਚ ਬੰਦ ਕਰਕੇ ਰੱਖਿਆ ਹੋਇਆ ਸੀ। ਉਹਨੇ ਜਦੋਂ ਟੋਪੀ ਲਾਹੀ ਤੇ ਡੱਬੀ ਖੋਲ੍ਹੀ, ਕਹਿੰਦੇ ਆ ਇਸ ਕੀੜੇ ਨੂੰ ਰਿਜ਼ਕ ਦਿੱਤਾ ਹੈ? ਕਹਿੰਦੇ ਹਾਂ, ਧਿਆਨ ਨਾਲ ਵੇਖ, ਇਹਨੂੰ ਵੀ ਰਿਜ਼ਕ ਮਿਲਿਆ ਅੱਜ ਦਾ ਵੀ। ਤੇ ਜਦੋਂ ਉਹਨੇ ਆਪਣੀ ਨਿਗਾਹ ਧਿਆਨ ਨਾਲ ਵੇਖਿਆ ਤੇ ਉਸ ਕੀੜੇ ਦੇ ਦੰਦਾਂ ਨਾਲ, ਮੂੰਹ ਨਾਲ ਚੌਲਾਂ ਦਾ ਦਾਣਾ ਲੱਗਿਆ ਹੋਇਆ ਸੀ। ਉਹ ਕਹਿੰਦੇ ਰਿਜ਼ਕ ਤੇ ਇਹਨੂੰ ਵੀ ਮਿਲਿਆ, ਤੇ ਤੂੰ ਮਨੁੱਖਾਂ ਦੇ ਵਿੱਚ ਇਹ ਫਰਕ ਕਿਵੇਂ ਕਰ ਲਿਆ ਵੀ ਇਹ ਚੰਗਾ ਹੈ ਤੇ ਇਹ ਮਾੜਾ ਹੈ? ਨਹੀਂ, ਰੱਬ ਸਾਰਿਆਂ ਨੂੰ ਦਿੰਦਾ ਹੈ, ਪਰ ਸਿੱਖ ਨੇ ਓਟ ਆਪਣੇ ਗੁਰੂ ਦੀ ਤੱਕਣੀ ਹੈ, ਹਮੇਸ਼ਾ ਓਟ ਗੁਰੂ ਦੀ ਰੱਖਣੀ। ਇਸ ਤਰ੍ਹਾਂ ਹੀ ਆਪ ਜੀ ਜਾਣਦੇ ਹੋ ਕਿ ਜਿਸ ਤਰ੍ਹਾਂ ਨਿੱਜਰ ਪਰਿਵਾਰ ਨੇ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਸਤਿਗੁਰੂ ਜੀ ਦਾ ਓਟ ਆਸਰਾ ਲੈ ਕੇ ਪਿਛਲੇ ਦਿਨੀ ਸ੍ਰੀ ਸਹਿਜ ਪਾਠ ਸਾਹਿਬ ਪ੍ਰਾਰੰਭ ਕਰਵਾਏ ਸਨ।
ਤੇ ਬੜਾ ਪਿਆਰ ਵਾਲਾ ਇਹ ਪਰਿਵਾਰ ਹੈ। ਲਗਾਤਾਰ ਤਕਰੀਬਨ 10-12 ਦਿਨ ਸਹਿਜ ਪਾਠ ਸਾਹਿਬ ਚੱਲਿਆ, ਨਿੱਤ ਸਰਵਣ ਕਰਨ ਵਾਸਤੇ ਵੀ ਆਉਂਦੇ ਸਨ ਔਰ ਬੇਅੰਤ ਸੇਵਾਵਾਂ ਉਹਨਾਂ ਨੇ ਮਾਇਆ ਕਰਕੇ, ਪ੍ਰਸ਼ਾਦੇ ਕਰਕੇ ਸਾਰੀਆਂ ਸੇਵਾਵਾਂ ਉਹਨਾਂ ਨੇ ਗੁਰੂ ਘਰ ਵਿੱਚ ਕੀਤੀਆਂ ਨੇ। ਤੇ ਆਪਾਂ ਅਰਦਾਸ ਕਰਨੀ ਸਤਿਗੁਰੂ ਕਿਰਪਾ ਕਰਨ ਸਮੂਹ ਪਰਿਵਾਰ ਨੂੰ ਸਤਿਗੁਰੂ ਜੀ ਨਾਮ ਬਾਣੀ ਦਾ ਅਭਿਆਸ, ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ਿਸ਼ ਕਰਨ ਔਰ ਇਸੇ ਤਰ੍ਹਾਂ ਸਾਰਾ ਪਰਿਵਾਰ ਗੁਰੂ ਘਰ ਨਾਲ ਜੁੜਿਆ ਰਹੇ। ਤੇ ਇੱਕ ਬੇਨਤੀ ਜੋ ਦਾਸ ਨੇ ਕਰਨੀ ਸੀ ਆਪ ਸੰਗਤ ਦੇ ਚਰਨਾਂ ਵਿੱਚ, ਕਿ ਆਪ ਜੀ ਨੂੰ ਪਤਾ ਹੈ ਵੀ ਪਿਛਲੇ ਸ਼ਨੀਵਾਰ ਸਟੇਜ ਤੋਂ ਇੱਕ ਬੇਨਤੀ ਹੋਈ ਸੀ ਕਿ ਸਾਡੇ ਸਥਾਨ Jawaddi Taksal ਦਾ ਇੱਕ ਵਿਦਿਆਰਥੀ ਭਾਈ ਅਮਰਪ੍ਰੀਤ ਸਿੰਘ, ਜਿਹਨੂੰ ਡਾਕਟਰਾਂ ਨੇ ਕੈਂਸਰ ਦਾ ਰੋਗ ਦੱਸਿਆ ਤੇ ਉਹਦੇ ਵਾਸਤੇ ਆਪ ਸੰਗਤ ਦੇ ਚਰਨਾਂ ਵਿੱਚ ਕੋਈ ਤਿਲ ਫੁੱਲ ਭੇਟਾ ਕਰਨ ਵਾਸਤੇ ਬੇਨਤੀ ਕੀਤੀ ਸੀ। ਤੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰਿਆਂ ਨੇ ਬਹੁਤ ਯੋਗਦਾਨ ਦਿੱਤਾ, ਸਹਿਯੋਗ ਦਿੱਤਾ। ਦਾਸ ਵੀ ਰੋਮ ਰੋਮ ਕਰਕੇ ਆਪ ਜੀ ਦਾ ਰਿਣੀ ਹੈ, ਧੰਨਵਾਦੀ ਹੈ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਸੱਚ ਹੈ ਵੀ ਜਿੰਨੀ ਕੁ ਮੈਂ ਮਨ ਅੰਦਰ ਵਿਚਾਰ ਕੀਤੀ ਸੀ ਉਹਦੇ ਤੋਂ ਕਈ ਗੁਣਾ ਆਪ ਜੀ ਨੇ ਸਹਿਯੋਗ ਦਿੱਤਾ ਹੈ ਤੇ ਉਹਨਾਂ ਉਸ ਮਾਇਆ ਦੇ ਨਾਲ ਉਸ ਬੱਚੇ ਦਾ ਇਲਾਜ ਹੋ ਸਕਿਆ। ਤੇ ਅੱਜ ਤਕਰੀਬਨ ਸਤਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਉਹਦੀ ਸਿਹਤ ਵਿੱਚ ਸਿਹਤਯਾਬੀ ਉਹਨੂੰ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ। ਬਸ ਆਪ ਜੀ ਅਰਦਾਸ ਕਰਿਓ ਵੀ ਹੋਰ ਉਹਦੀ ਸਿਹਤ ਵਿੱਚ ਜਿਹੜੀ ਤਬਦੀਲੀ ਆ ਜਾਏ, ਸਿਹਤ ਠੀਕ ਹੋਵੇ। ਤੇ ਸਾਰਿਆਂ ਦਾ ਫਿਰ ਇੱਕ ਵਾਰੀ ਰੋਮ ਰੋਮ ਕਰਕੇ ਮੈਂ ਰਿਣੀ ਖਾਂ ਜਿਨ੍ਹਾਂ ਨੇ ਇਹ ਬੇਨਤੀ ਪ੍ਰਵਾਨ ਕਰਕੇ ਮਾਇਆ ਨਾਲ, ਕਿਉਂਕਿ ਸਤਿਗੁਰੂ ਜੀ ਨੇ ਆਪ ਜੀ ਨੂੰ ਦਿੱਤਾ ਹੈ, ਆਪ ਜੀ ਨੇ ਉਹਦੇ ਵਿੱਚੋਂ ਤਿਲ ਫੁੱਲ ਕੱਢ ਕੇ ਉਹਦੇ ਵਾਸਤੇ, ਉਸ ਸਿੱਖ ਵਾਸਤੇ ਸੇਵਾ ਭੇਜੀ। ਬਹੁਤ ਬਹੁਤ ਧੰਨਵਾਦ। ਜੇ ਵੀ ਸੇਵਾਵਾਂ ਆਈਆਂ ਨੇ ਉਹ ਨਾਂ ਜਿਹੜੇ ਨੇ ਸਮਾਪਤੀ ਤੋਂ ਬਾਅਦ ਸਟੇਜ ਤੋਂ ਬੋਲ ਦਿੱਤੇ ਜਾਣਗੇ। ਇੰਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਗਲਤੀਆਂ ਭੁੱਲਾਂ ਦੀ ਖਿਮਾ, ਪਿਆਰ ਸਹਿਤ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।